ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਪਟਿਆਲਾ ਰੋਡ ਘੱਗੇ ਵਿਖੇ, ਜਿੱਥੇ ਕਿ ਚੇਤਨ ਦਾਸ ਦਾ ਮੰਦਿਰ, ਜੋ ਪ੍ਰਾਚੀਨ ਮੰਦਿਰ ਹੈ, ਇੱਥੇ ਆਪਾਂ ਉਹਨਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਦਰਸ਼ਨ ਕਰਵਾਵਾਂਗੇ। ਜੋ ਸ਼ਿਵ ਦਾ ਮੰਦਿਰ ਬਣਿਆ ਹੈ, ਬਾਬਾ ਚੇਤਨ ਦਾਸ ਜੀ ਦੀ ਇੱਥੇ ਸਮਾਧ ਹੈ, ਜੋ ਸਾਲਾਨਾ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਭੰਡਾਰਾ ਜੋ ਚਲਾਇਆ ਜਾਂਦਾ ਹੈ। ਤੁਹਾਨੂੰ ਇੱਥੇ ਦਰਸ਼ਨ ਕਰਵਾਏ ਜਾਣਗੇ, ਤੁਹਾਨੂੰ ਸਾਰਾ ਹੀ ਇਹ ਮੰਦਿਰ ਕਵਰੇਜ ਕਰਵਾਇਆ ਜਾਏਗਾ। ਜੋ ਇੱਥੋਂ ਦੇ ਸੰਗਤ ਨੇ, ਸ਼ਰਧਾਲੂ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਅਸੀਂ ਕਰਵਾਵਾਂਗੇ। ਆਪਣੇ ਵਿੱਚ ਇੱਥੇ ਨਰੇਸ਼ ਬੰਸਲ ਜੀ ਜੋ ਪ੍ਰਧਾਨ ਨੇ, ਉਹ ਵੀ ਮੌਜੂਦ ਨੇ। ਤੋਂ ਆਪਣੇ ਇੱਥੇ ਜੋ ਮੰਦਿਰ ਬਣਿਆ ਹੋਇਆ ਬਹੁਤ ਹੀ ਪ੍ਰਾਚੀਨ ਮੰਦਿਰ ਹੈ ਘੱਗੇ ਦਾ, ਚੇਤਨ ਦਾਸ ਜੀ ਸਮਾਧ ਇੱਥੇ ਬਣੀ ਹੋਈ ਹੈ ਅਤੇ ਆਪਾਂ ਨੂੰ ਉਹਦੇ ਬਾਰੇ ਵਿਸਤਾਰ ਪੂਰਵਕ ਕੁਝ ਜਾਣਕਾਰੀ ਦੇਣਗੇ ਵੀ ਕਿੰਨੇ ਸਾਲਾਂ ਤੋਂ ਇੱਥੇ ਜੋ ਸੇਵਾ ਜੋ ਹੈ ਨਿਭਾਈ ਜਾ ਰਹੀ ਹੈ ਅਤੇ ਜੋ ਭੰਡਾਰਾ ਹੈ ਕਿੰਨੇ ਸਾਲਾਂ ਤੋਂ ਇੱਥੇ ਹੋ ਰਿਹਾ ਹੈ। ਸਰ, ਜੋ ਆਪਣੇ ਚੇਤਨ ਦਾਸ ਜੀ ਮੰਦਿਰ ਦੀ ਜੋ ਸੇਵਾ ਚੱਲ ਰਹੀ ਹੈ, ਕਈ ਸਾਲਾਂ ਤੋਂ ਮਤਲਬ ਚੱਲ ਰਹੀ ਹੈ, ਵਿਸਤਾਰ ਪੂਰਵਕ ਇਹਦੀ ਜਾਣਕਾਰੀ ਸਾਨੂੰ ਦਿਓ ਸਰ।
ਤੁਹਾਡਾ ਸਵਾਗਤ ਹੈ ਜੀ ਸਥਾਨਕ ਸਮਾਧ ਬਾਬਾ ਚੇਤਨ ਦਾਸ ਵਿਖੇ ਆਉਣ 'ਤੇ। ਜਿਵੇਂ ਕਿ ਤੁਸੀਂ ਗੱਲ ਕਰੀਏ ਵੀ ਕਦੋਂ ਤੋਂ ਦੀ ਗੱਲ ਆ, ਕਦੋਂ ਵਾਲੀ ਗੱਲ ਹੈ ਵੀ ਸਾਡੇ ਜਨਮਾਂ ਤੋਂ ਪਹਿਲਾਂ ਜੀ, ਅਸੀਂ ਵੀ ਲਗਭਗ ਪੰਜਾਹ ਸਾਲ ਦੇ ਹਾਂ। ਸਾਡੇ ਜਨਮਾਂ ਤੋਂ ਪਹਿਲਾਂ ਜਿਹੜੇ ਸਾਡੇ ਸ਼ਹਿਰ ਦੇ ਬਜ਼ੁਰਗ ਸੀਗੇ, ਪਹਿਲਾਂ ਉਹ ਬਤੌਰ ਕਮੇਟੀ ਦੇ ਤੌਰ 'ਤੇ ਇੱਥੇ ਸੇਵਾ ਕਰਦੇ ਸੀ ਅਤੇ ਸਮੁੱਚਾ ਨਗਰ ਉਹਦੇ ਨਾਲ ਜੁੜ ਕੇ, ਜਿਵੇਂ ਕਿ ਸਾਲ ਦੇ ਵਿੱਚ ਅਸੀਂ ਇੱਥੇ ਦੋ ਫੰਕਸ਼ਨ ਕਰਦੇ ਹਾਂ। ਜਿਵੇਂ ਇੱਕ ਫੰਕਸ਼ਨ ਜਿਵੇਂ ਕਿ ਕੱਲ੍ਹ ਨੂੰ ਸਾਡੇ ਸ਼ੁਰੂ ਹੋਣਾ, ਤੇਰ੍ਹਾਂ ਤਰੀਕ ਹੈ ਕੱਲ੍ਹ, ਤੇਰ੍ਹਾਂ ਤਰੀਕ ਨੂੰ ਅਖੰਡ ਪਾਠ ਸ਼੍ਰੀ ਰਮਾਇਣ ਦੇ ਜੋ ਪਾਠ ਸ਼ੁਰੂ ਹੋਣਗੇ ਸਵੇਰੇ ਲਗਭਗ ਸੱਤ ਵਜੇ, ਅਤੇ ਪਰਸੋਂ ਚੌਦਾਂ ਤਰੀਕ ਨੂੰ ਸੁਬਾਹ ਉਹਨਾਂ ਦੇ ਭੋਗ ਪਾਏ ਜਾਣਗੇ। ਕਰੀਬ ਕਹਿ ਲਓ ਵੀ ਨੌ ਵਜੇ ਦੇ ਨਾਲ ਜਿਹੜਾ ਨੌ ਸਵਾ ਨੌ ਵਜੇ ਸਾਡਾ ਕੰਮ ਸਮਾਪਤ ਹੋਵੇਗਾ, ਜੋ ਪੂਰਨ ਆਹੁਤੀ ਉਹ ਪਾਈ ਜਾਵੇਗੀ। ਉਸ ਤੋਂ ਬਾਅਦ ਜਿਹੜੀ ਸਾਡੀ ਪ੍ਰਕਿਰਿਆ ਉਹਦੇ ਮੁਤਾਬਕ ਸਮਾਧਾਂ 'ਤੇ ਜਿਹੜੇ ਸੰਤਾਂ ਦੇ ਵਸਤਰ ਆਦਿ ਨੇ ਜਾਂ ਸਮਾਧਾਂ ਨੂੰ ਭੋਗ ਲਗਾਉਣਾ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਉਹ ਲਗਾਉਂਦੇ ਹਾਂ, ਝੰਡਾ ਚੜ੍ਹਾਇਆ ਜਾਣਾ ਹੈ, ਸਮਾਧਾਂ ਦੇ ਚੋਲੇ ਚੜ੍ਹਾਏ ਜਾਣੇ ਨੇ। ਜਿਵੇਂ ਕਿ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਵਿੰਦਰ ਸਿੰਘ ਪੰਨੂ, ਪੰਨੂ ਪਰਿਵਾਰ ਹੈ, ਉਹ ਵਿਸ਼ੇਸ਼ ਤੌਰ ਤੋਂ ਅਮਰੀਕਾ ਤੋਂ ਹਰ ਸਾਲ ਸਾਡੇ ਵਿੱਚ ਆਉਂਦੇ ਨੇ। ਉਹ ਪਰਿਵਾਰ ਤੌਰ 'ਤੇ ਇੱਥੇ ਕੱਲ੍ਹ ਪਹੁੰਚ ਗਏ। ਉਹ ਜਿਹੜੇ ਆਪਣੇ ਹੱਥਾਂ ਦੇ ਨਾਲ ਸਾਡੇ ਨਾਲ ਅੱਗੇ ਰਹਿ ਕੇ ਸਾਡੇ ਤੋਂ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨੇ। ਰਹੀ ਗੱਲ ਭੰਡਾਰੇ ਦੀ, ਇੱਕ ਜਿਹੜਾ ਸਾਡੀ ਇਸ ਸਮਾਧ 'ਤੇ ਘੱਗਾ ਨਗਰ ਦੀ ਸਮਾਧ ਹੈ, ਇਹ ਪੂਰਾ ਇੱਕ ਸਾਰਿਆਂ ਨਾਲੋਂ ਵੱਡੀ ਖਾਸੀਅਤ ਹੈ ਵੀ ਇੱਥੇ ਜਿੰਨਾ ਸਾਡਾ ਭਾਈਚਾਰਾ ਹੈ, ਜਿੰਨੀਆਂ ਵੀ ਕਮਿਊਨਿਟੀਆਂ ਨੇ, ਇਹ ਇਹ ਕਿਸੇ ਨਹੀਂ ਵਿਸ਼ੇਸ਼ ਕਮਿਊਨਿਟੀ ਦਾ ਇੱਥੇ ਕੋਈ ਇਹ ਨਹੀਂ ਵੀ ਇੱਕ ਕਮਿਊਨਿਟੀ ਆਉਂਦੀ ਹੈ। ਸਾਡਾ ਸਾਰਾ ਨਗਰ ਹੈ ਜਿਹੜਾ ਉਹ ਨਤਮਸਤਕ ਹੁੰਦਾ, ਆ ਕੇ ਪੂਜਾ ਅਰਚਨਾ ਕਰਦੇ ਨੇ, ਪੂਜਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਅਤੇ ਬਾਬਾ ਜੀ ਦੇ ਬੋਲ ਨੇ ਵੀ ਜਿਹੜਾ ਇੱਥੇ ਆਉਂਦਾ ਇਹਦਾ ਘੱਗਾ ਨਗਰ ਦੇ ਵਿੱਚ ਜਿਹਨੇ ਮੁੰਨਾ ਗੱਡ ਲਿਆ, ਇਸ ਸਥਾਨ 'ਤੇ ਆਉਂਦਾ, ਜੈ ਜੈਕਾਰ ਹੈ। ਉਹ ਇਹਨਾਂ ਦੇ ਬੋਲ ਨੇ, ਸੰਤਾਂ ਦੇ ਬੋਲ ਨੇ, ਅਤੇ ਉਹਨਾਂ ਦੀ ਪ੍ਰਕਿਰਿਆ ਨੂੰ ਅਸੀਂ ਜਾਰੀ ਰੱਖਦੇ। ਅਸੀਂ ਵੀ ਇੱਕ ਲੰਬੇ ਸਮੇਂ ਤੋਂ ਲਗਭਗ ਵੀਹ ਸਾਲ ਪਹਿਲਾਂ ਤੋਂ ਅਸੀਂ ਇਸ ਬਤੌਰ ਕਮੇਟੀ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਜਿੰਨਾ ਵੀ ਸਾਡੇ ਤੋਂ ਕੋਈ ਹੁੰਦਾ ਅਸੀਂ ਉਹ ਅੱਗੇ ਰਹਿ ਕੇ ਕਰਦੇ ਹਾਂ।
ਅਤੇ ਆਪਣੇ ਹੋਰ ਵੀ ਜੋ ਪ੍ਰਬੰਧਕ ਸੱ ਸੱਜਣ ਨੇ, ਉਹ ਵੀ ਇੱਥੇ ਪੂਰੀ ਸੇਵਾ ਨਿਭਾਉਂਦੇ ਨੇ ਜਾਂ ਵੀ ਕਹਿ ਲਓ ਵੀ ਆਪਣਾ ਯੋਗਦਾਨ ਵੀ ਪਾਉਂਦੇ ਨੇ।
ਠੀਕ ਹੈ ਨਾ? ਅਤੇ ਕਿੰਨੇ ਕੁ ਸਾਲਾਂ ਤੋਂ ਮਤਲਬ ਸਰ ਇਹ ਚੱਲ ਰਿਹਾ ਆਪਣਾ ਜੋ ਭੰਡਾਰਾ ਲਗਾਇਆ ਫਿਰ ਵੀ?
ਦੇਖੋ, ਸਾਲਾਂ ਵਾਲੀ ਗੱਲ ਤਾਂ ਜੀ ਮੈਂ ਤੁਹਾਨੂੰ ਫਿਕਸ ਤਾਂ ਨਹੀਂ ਦੱਸ ਸਕਦਾ ਵੀ ਮੇਰੇ ਹਿਸਾਬ ਪੰਜਾਹ ਸਾਲ ਦੀ ਉਮਰ ਤਾਂ ਮੇਰੀ ਹੋ ਗਈ ਲਗਭਗ। ਅਸੀਂ ਪਹਿਲਾਂ ਸਾਡੇ ਬਜ਼ੁਰਗ ਤੁਹਾਨੂੰ ਮੈਂ ਦੱਸਿਆ ਵੀ ਉਹ ਕਰਦੇ ਸੀ। ਮੇਰੇ ਖਿਆਲ ਆ ਜਦੋਂ ਦੀ ਬਾਬਾ ਜੀ ਨੂੰ ਸਮਾਧੀ ਦਿੱਤੀ ਹੈ, ਉਹ ਤੋਂ ਲੈ ਕੇ ਪਹਿਲਾਂ ਛੋਟੇ ਪੱਧਰ 'ਤੇ ਹੁੰਦਾ ਸੀ ਭੰਡਾਰਾ ਇਹ, ਹੁਣ ਅਸੀਂ ਇਹਨੂੰ ਵੱਡੇ ਪੱਧਰ 'ਤੇ, ਜਿਵੇਂ ਕੱਲ੍ਹ ਨੂੰ ਹੈ, ਪ- ਹਰ ਸਾਲ ਦੀ ਤਰ੍ਹਾਂ ਜਿਹੜਾ ਜਿਵੇਂ ਹੁਣ ਕੀ ਭੋਗ ਪੈਣਾ ਜਿੱਦਣ ਚੌਦਾਂ ਤਰੀਕ ਨੂੰ ਭੋਗ ਪੈਣਾ, ਉਸ ਦਿਨ ਅੱਠ ਦਸ ਹਜ਼ਾਰ ਬੰਦੇ ਦਾ ਜਿਹੜਾ ਲੰਗਰ ਪ੍ਰਸ਼ਾਦਾ ਅਸੀਂ ਤਿਆਰ ਕਰਨਾ। ਬੜੀ ਸ਼ੋਭਾ ਅਤੇ ਸ਼ਾਂਤੀ ਨਾਲ ਜਿਹੜਾ ਸਾਡੇ ਨਗਰ ਦੇ ਨੇ, ਆਲੇ ਦੁਆਲੇ ਗੁਆਂਢਾਂ ਤੋਂ ਆਉਂਦੇ ਨੇ ਜਾਂ ਰਾਹਗੀਰ ਨੇ, ਉਹ ਬੜੀ ਸ਼ਰਧਾ ਅਤੇ ਉਹਦੇ ਨਾਲ ਭਾਵਨਾ ਨਾਲ ਛਕ ਕੇ ਜਾਂਦੇ ਨੇ।
ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਆਪਣੇ ਇਹ ਜੋ ਮੰਦਿਰ ਹੈ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਵੀ ਇੱਥੇ ਜੋ ਵੀ ਨਤਮਸਤਕ ਹੋਣ ਲਾਂਦਾ ਹੋਣ ਆਉਂਦਾ, ਉੱਥੇ ਸਾਰੀ ਉਹਨਾਂ ਦੀ ਇੱਛਾਵਾਂ ਜੋ ਪੂਰੀਆਂ ਹੁੰਦੀਆਂ ਨੇ, ਅਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਗੱਲ ਰਹੀ ਇੱਛਾਵਾਂ ਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਬਾ ਜੀ ਦੇ ਜਿਹੜੇ ਬੋਲ ਨੇ ਉਹ ਇਹ ਗੱਲ ਕਹਿੰਦੇ ਨੇ ਵੀ ਜਿਹੜਾ ਘੱਗਾ ਨਗਰ ਦੇ ਵਿੱਚ ਕੋਈ ਵੀ ਕਿਸੇ ਵੀ ਕਮਿਊਨਿਟੀ ਦਾ ਬੰਦਾ ਰਹਿੰਦਾ ਅਤੇ ਸਾਡੇ ਸਥਾਨ 'ਤੇ ਆ ਕੇ ਉਹ ਨਤਮਸਤਕ ਹੁੰਦਾ, ਉਹਦੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਉਦਾਹਰਨ ਦੇ ਵਜੋਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੋ ਹਜ਼ਾਰ ਬਾਈ ਦੀ ਗੱਲ ਹੈ, ਜਿਵੇਂ ਕਿ ਹੁਣ ਬਰਸੀ ਮਨਾਈ ਜਾਣੀ ਹੈ ਕੱਲ੍ਹ ਅਤੇ ਪਰਸੋਂ ਦੇ ਵਿੱਚ ਬਰਸੀ ਦਾ ਦਿਨ ਸੀ। ਦੋ ਹਜ਼ਾਰ ਬਾਈ ਦੇ ਵਿੱਚ ਹਵਨ ਹਵਨ ਹੋ ਰਿਹਾ ਸੀ, ਜਿਹਦੇ ਵਿੱਚ ਉਸ ਸਮੇਂ ਦੇ ਗਵਾਹ ਹੈ, ਬਹੁਤ ਸੰਗਤ ਵੱਡੀ ਗਿਣਤੀ ਵਿੱਚ ਸੰਗਤ ਹਾਜ਼ਰ ਸੀ। ਉੱਥੋਂ ਬਾਬਾ ਜੀ ਨੇ ਹਵਨ ਦੇ ਵਿੱਚ ਅਗਨੀ ਦੇ ਵਿੱਚ ਆਪ ਆਪਣਾ ਜਿਹੜਾ ਮੁੱਖ ਹੈ ਉਹ ਸਾਨੂੰ ਸਭ ਨੂੰ ਦਰਸ਼ਨ ਦਿੱਤੇ, ਸਾਕਸ਼ਾਤ ਦਰਸ਼ਨ ਦਿੱਤੇ ਨੇ। ਉਹ ਤਸਵੀਰਾਂ ਦੇ ਵਿੱਚ ਅੱਜ ਸਾਡੇ ਕੋਲੇ ਕੈਦ ਹੈ ਵੀ ਕੈਮਰੇ ਦੇ ਵਿੱਚ ਉਹ ਅਚਾਨਕ ਹੀ ਉਦੋਂ ਕੈਦ ਹੋਇਆ, ਜਿਹੜੀ ਅਗਨੀ ਸੀ ਉਦੋਂ ਅਗਨੀ ਦੀ ਜਿਹੜੀ ਲਾਟ ਹੈ ਉਹ ਬੜੀ ਅੱਠ ਦਸ ਫੁੱਟ ਉੱਚੀ ਲਾਟ ਗਈ ਹੈ ਹਵਨ ਕੁੰਡ ਦੇ ਵਿੱਚੋਂ। ਬਾਬਾ ਜੀ ਨੇ ਸਾਕਸ਼ਾਤ ਦਰਸ਼ਨ ਵੀ ਦਿੱਤੇ ਨੇ।
ਇਹਨਾਂ ਦਾ ਬਹੁਤ ਵਧੀਆ ਕਹਿਣਾ ਹੈ ਕਿ ਜੋ ਇਹ ਆਪਣੇ ਸਮਾਧ ਬਣੀ ਹੋਈ ਹੈ ਇੱਥੇ ਬਾਬਾ ਜੀ ਦੀ, ਵੀ ਜੇਕਰ ਉਹਨਾਂ ਨੂੰ ਮਨ ਨਾਲ ਕੋਈ ਧਿਆਨ ਦੇ ਤਾਂ ਸਾਕਸ਼ਾਤ ਉਹ ਉਹਨਾਂ ਨੂੰ ਦਰਸ਼ਨ ਵੀ ਦਿੰਦੇ ਨੇ। ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ ਜੋ ਪਟਿਆਲਾ ਰੋਡ ਘੱਗੇ ਵਿਖੇ ਜੋ ਇਹ ਮੇਨ ਬਾਜ਼ਾਰ ਦੇ ਵਿੱਚ ਇਹ ਮੰਦਿਰ ਬਣਿਆ ਹੋਇਆ ਹੈ, ਅਤੇ ਇੱਥੇ ਸਾਰੇ ਹੀ ਭਗਤਾਂ ਨੂੰ ਕਿਹਾ ਜਾਂਦਾ ਹੈ ਕਿ ਚੌਦਾਂ ਤਰੀਕ ਦਾ ਇੱਥੇ ਭੰਡਾਰਾ ਸਾਲਾਨਾ ਜੋ ਚੱਲੇਗਾ, ਅਤੇ ਸਾਰੇ ਜੇ ਆਪਣਾ ਯੋਗਦਾਨ ਇੱਥੇ ਪਾਉਣ ਅਤੇ ਨਤਮਸਤਕ ਹੋਣ ਲਈ ਇੱਥੇ ਆਉਣ। ਸਰ, ਤੁਸੀਂ ਸੰਗਤਾਂ ਨੂੰ ਕੁਛ ਸੰਦੇਸ਼ ਦੇਣਾ ਚਾਹੋਗੇ ਜਾਂ ਮੈਸੇਜ ਕੋਈ?
ਮੈਂ ਆਪ ਦੇ ਮਾਧਿਅਮ ਰਾਹੀਂ ਇੱਕ ਸੰਗਤਾਂ ਨੂੰ ਹੱਥ ਜੋੜ ਕੇ ਪੁਰਜੋਰ ਅਪੀਲ ਕਰਦਾ ਅਤੇ ਬੇਨਤੀ ਕਰਦਾ ਵੀ ਕੱਲ੍ਹ ਨੂੰ ਤੇਰ੍ਹਾਂ ਤਰੀਕ ਨੂੰ ਜੋ ਪਾਠ ਹੈ ਸ਼ੁਰੂ ਹੋਣਾ ਸਵੇਰੇ, ਉਹਦੇ ਵਿੱਚ ਹਿੱਸਾ ਲੈਣ ਅਤੇ ਚੌਦਾਂ ਤਰੀਕ ਨੂੰ ਜੋ ਭੋਗ ਹੈ ਸਵੇਰੇ ਹਵਨ ਹੋਵੇਗਾ, ਲਗਭਗ ਸੱਤ ਸਵਾ ਸੱਤ ਵਜੇ ਸ਼ੁਰੂ ਕਰਨਾ, ਉਹਦੇ ਵਿੱਚ ਹੁੰਮ ਹੁਮਾ ਕੇ ਉੱਥੇ ਪਹੁੰਚਣ, ਬੇਖੌਫ ਹੋ ਕੇ ਆਉਣ। ਅਤੇ ਮੈਂ ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਆਪ ਦੇ ਮਾਧਿਅਮ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਕਿ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ, ਕਿਉਂਕਿ ਸਾਡੀ ਜਿਹੜੀ ਇਹ ਸਮਾਧ ਹੈ ਔਨ the road ਹੈ, ਰੋਡ ਦੇ ਉੱਪਰ ਕਰਕੇ ਇਕੱਠ ਜ਼ਿਆਦਾ ਹੁੰਦਾ, ਕਿਉਂਕਿ ਉੱਦਣ ਲਗਭਗ ਲਗਭਗ ਦਸ ਹਜ਼ਾਰ ਦੀ ਗੈਦਰਿੰਗ ਜਿਹੜੀ ਸਾਡੇ ਪੂਰੇ ਦਿਨ ਦੇ ਵਿੱਚ ਉਹ ਆਦਾਨ ਪ੍ਰਦਾਨ ਹੁੰਦੀ ਹੈ, ਜੋ ਸ਼ਰਧਾਲੂ ਆਉਂਦੇ ਨੇ, ਉਹ ਸਾਨੂੰ ਕੋਈ ਨਾ ਕੋਈ ਹਾਦਸੇ ਤੋਂ ਬਚਣ ਵਾਸਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਉੱਦਣ ਟਰੈਫਿਕ ਪੁਲਿਸ ਹੈ ਅਤੇ ਸਾਡੀ ਸਿਕਿਉਰਿਟੀ ਦੇ ਪਰਪਜ਼ ਨਾਲ ਸਾਨੂੰ ਜਿਹੜੀ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ।
ਇਹ ਘੱਗੇ ਵਿਖੇ ਬਾਬਾ ਚੇਤਨ ਦਾਸ ਜੀ ਦਾ ਸਮਾਧ ਇੱਥੇ ਬਣੀ ਹੋਈ ਹੈ, ਉਹਨਾਂ ਦਾ ਮੰਦਿਰ ਇੱਥੇ ਬਣਿਆ ਹੋਇਆ ਹੈ। ਇਹ ਜੋ ਮੰਦਿਰ ਹੈ ਘੱਗੇ ਦਾ, ਦੇਖਣਯੋਗ ਮੰਦਿਰ ਹੈ। ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਇਹ
ਜਦ ਵੀ ਜਦ ਸਰਦਾਰ ਸ਼ਿਵਰਾਤਰੀ ਕਾ ਕੰਮ ਤਾਂ ਜਦ ਵੀ ਵਧੀਆ।
ਇਹ ਘੱਗੇ ਦਾ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਬਾਬਾ ਚੇਤਨ ਦਾਸ ਦੀ ਵੀ ਇੱਥੇ ਸਮਾਧ ਬਣੀ ਹੋਈ ਹੈ। ਇਹ ਸ਼ਿਵ ਜੀ ਦਾ ਮੰਦਿਰ ਇੱਥੇ ਬਹੁਤ ਹੀ ਕਈ ਸਾਲਾਂ ਤੋਂ ਇੱਥੇ ਜੋ ਸਾਲਾਨਾ ਭੰਡਾਰਾ ਇੱਥੇ ਲਗਾਇਆ ਜਾਂਦਾ ਹੈ। ਇਸ ਮੰਦਿਰ ਦੀ ਇਹ ਵੀ ਖਾਸੀਅਤ ਇੱਥੇ ਕਿਹਾ ਜਾਵੇ, ਜੋ ਵੀ ਇੱਥੇ ਸ਼ਰਧਾ ਭਗਤੀ ਨਾਲ, ਪ੍ਰੇਮ ਭਾਵਨਾ ਨਾਲ ਇੱਥੇ ਇਸ ਮੰਦਿਰ ਦੇ ਨਤਮਸਤਕ ਹੋਣ ਲਈ ਆਉਂਦਾ ਹੈ, ਉਹਦੀ ਹਰ ਇੱਛਾ ਅਤੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਇੱਥੇ ਖੁੱਲ੍ਹਾ ਪੰਡਾਲ ਵੀ ਇਸ ਮੰਦਿਰ ਦੇ ਵਿੱਚ ਦਿਆ ਗਿਆ ਹੈ ਸੰਗਤਾਂ ਲਈ।